ਕਵਿਤਾ ਦਾ ਟਾਈਟਲ ਆ ਬਿਮਾਰੀ। ਇੱਕ ਥੈਲੀ ਪਾਈ ਏ ਮੂੰਹ ਵਿੱਚ, ਤੂਲਿਪ ਅੰਦਰ ਝਾੜੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸ਼ਾਮ ਸਾਰਾ ਦਿਨ ਥੈਲੀਆਂ ਨਾਲ ਨਹੀਂ ਸਰਨਾ, ਹੱਥ ਨੇ ਬੋਤਲ ਅੰਦਰ ਮਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸਾਰੀ ਰਾਤ ਵਿਆਹ ਵਿੱਚ ਦਾਰੂ ਨਾਲ ਡੱਕ ਕੇ, ਪੰਜ ਸੌ ਦੀ ਨੱਟੀ ਗੱਟੀ ਨੋਟਾਂ ਦੀ ਮਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਤੜਕ ਸਵੇਰੇ ਹੱਕਾ ਬੱਕਾ ਰਹਿ ਗਿਆ, ਉਤਰੀ ਜਦੋਂ ਖੁਮਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸਿਗਰਟ ਲਾ ਅਸਮਾਨੀ ਚੜ੍ਹਦੇ, ਅੰਦਰ ਟਰਮਾਡੋਲ ਉਤਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਪੀ ਕੇ ਦਾਰੂ ਜ਼ਮੀਨ ਵੇਚਤੀ, ਬਣਿਆ ਫਿਰੇ ਭਿਖਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਯਾਰ ਤੇਰਾ ਟੈਟ ਹੋ ਕੇ ਗਿਰ ਗਿਆ, ਗਿਰਿਆ ਵਿੱਚ ਕਿਆਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਖਾਤੇ ਚੋਂ ਵੀਹ ਰੁਪਏ ਨੇ ਉੱਡ ਗਏ, ਸਾਈਬਰ ਕ੍ਰਾਈਮ ਵਾਲਿਓ ਕਰੋ ਇਨਕੁਆਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਆਪਣੀ ਛੱਡੀ ਦੂਜੀ ਕਰ ਲਈ, ਬਣਿਆ ਫਿਰੇ ਲਿਖਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਪਊਏ ਨੂੰ ਅੱਜ ਪੈਸੇ ਘਟ ਗਏ, ਬੱਲੀਆ ਦੇਵੀਂ ਦਸ ਰੁਪਈਏ ਉਧਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ।